نو تلاش کرنی بڑی ہی نہیں طرح تلاش کرے گا جیسے اداس ہو گیا یہ بندہ اگر مسلمان ہے تو شرح کا پورا پابند ہو جائے اگر یہ بندہ گردوارے آ رہے ہیں تو ساری ریت ویت کا دھار ہو جائے ایک دم ਔਰੇ ਬੰਦਾ ਅਗਰ Hindu ਹੈ ਤਾਂ ਪੂਰਾ ਕਰਮकांड ਅਪਣਾ ਲੇਗਾ ਔਰ ਸ਼ਬਦ ਨੇ ਝੋਟ ਕਰ ਦੇਣਾ ਸੰਗ ਨੇ ਝੋਟ ਕਰ ਦਿੱਤੀ ਹੈ ਜਦ ਸਤ ਸੰਗ ਨੇ ਝੋਟ ਕੀਤੀ ਹੈ ਤਾਂ ਇਹ ਆਪਣੇ ਇਸ਼ਟ ਦਾ ਪੂਰਨ ਤੌਰ ਤੇ ਬਣਨ ਦੀ ਕੋਸ਼ਿਸ਼ ਕਰੇਗਾ ਅਗਰ ਕੋਈ Hindu ਪੂਰਨ ਤੌਰ ਤੇ ਕਰਮਕਾਂਡੀ ਨਹੀਂ ਹੋਇਆ ਅਜੇ ਸਤ ਸੰਗ ਨੇ ਝੋਟ ਨਹੀਂ ਕੀਤੀ ਅਗਰ ਕੋਈ ਮੁਸਲਮਾਨ ਪੂਰਨ ਤੌਰ ਤੇ ਸ਼ਰਧਾ ਧਾਰਨੀ ਨਹੀਂ ਹੋਇਆ ਯਕੀਨ ਜਾਨੋ ਅਜੇ ਨਮਾਜ਼ ਨੇ ਚੋਟ ਨਹੀਂ ਕੀਤੀ ਅਜੇ ਕੁਰਾਨ ਦੀ ਤਲਾਵਤ ਦਾ ਕੋਈ ਅਸਰ ਨਹੀਂ ਹੋਇਆ ਕੁਝ ਵੀ ਨਹੀਂ ਕਿ ਕੋਈ ਪੂਰਨ ਤੌਰ ਤੇ ਰਹਿਤ ਬੈਦ ਦਾ ਧਾਰਨੀ ਨਹੀਂ ਹੋਇਆ ਅਜੇ ਸ਼ਬਦ ਨੇ ਚੋਟ ਨਹੀਂ ਕੀਤੀ ਅਜੇ ਕਥਾ ਕੀਰਤਨ ਨੇ ਕਦੇ ਹੀ ਚੋਟ ਨਹੀਂ ਕੀਤੀ ਇਹ ਮਨ ਨੂੰ ਇੱਕ ਪਾਸੇ ਕਰ ਜਾਂਦਾ ਰਿਹਾ ਸ਼ਬਦ ਦਾ ਤੀਰ ਲੰਘ ਜਾਂਦਾ ਨਹੀਂ ਲੱਗੇ ਅਗਰ ਲੱਗਦਾ ਤੁਸੀਂ ਪੂਰਨ ਤੌਰ ਤੇ ਰਹਿਤ ਬੈਦ ਦਾ ਧਾਰਮੀ ਹੋ ਜਾਓ ਅਗਰ ਸਤਸੰਗ ਨੇ ਝੂਠ ਕੀਤੀਏ ਤੇ ਪੂਰਾ ਕਰਮਕਾਂਡੀ ਹੋ ਜਾਣਾ ਸੀ ਔਰ ਜੇ ਮੁਸਲਮਾਨ ਹੈ ਤੇ ਪੱਕਾ ਸ਼ਰੀ ਹੋ ਜਾਣਾ ਸੀ ਪੰਜ ਵਕਤ ਦਾ ਪੱਕਾ ਨਮਾਜ਼ੀ ਔਰ ਪੂਰੀ ਕੁਰਾਨ ਦੀ ਤਲਾਵਤ ਕਰਨ ਵਾਲਾ ਜ਼ਕਾਤ ਦੇਣ ਵਾਲਾ ਰੋਜ਼ੇ ਰੱਖਣ ਵਾਲਾ ਕਿਸੇ ਵੀ ਨਿਯਮ ਨੂੰ ਛੋੜਨ ਵਾਲਾ ਨਹੀਂ ਪੂਰੀ ਬੁਖਤਗੀ ਪਕਿਆਈ ਕਿ ਹੁਣ ਜੋ ਕੁਝ ਮੈਂ ਕਹਿਣ ਲਗਾ ਉਹਨੂੰ ਥੋੜੀ ਜਿਹੀ ਗਹਿਰਾਈ ਨਾਲ ਸਰਵਨ ਕਰਨਾ ਸਾਲ 2 ਸਾਲ 5 7 ਸਾਲ ਸ਼ਰਧ ਦੇ ਚ ਲੰਗੇ ਨੇ ਕਰਮ ਕਾਰਨ ਦੇ ਚ ਲੰਗੇ ਨੇ ਵਹਿਤ ਵਹਿਦ ਦੇ ਚ ਲੰਗੇ ਨੇ ਲੇਕਿਨ ਨਵੀਂ ਜ਼ਿੰਦਗੀ ਪ੍ਰਾਪਤ ਨਹੀਂ ਹੋਈ ਨਵਾਂ ਜੀਵਨ ਪ੍ਰਾਪਤ ਨਹੀਂ ਹੋਇਆ ਦੋ ਸ਼ਬਦ ਬਰਦਾਸ਼ਤ ਕਰਨੇ ਤੇ ਬੰਦਾ ਸ਼ਰਾ ਤੋਂ ਵੀ ਉਦਾਸ ਹੋ ਜਾਏਗਾ ਇਹ ਬੰਦਾ ਕਰਮ ਕਾਂਣ ਤੋਂ ਵੀ ਉਦਾਸ ਹੋ ਜਾਏਗਾ ਇਹ ਹੱਥ ਜੋੜ ਕੇ ਮੈਂ ਮਾਫੀ ਮੰਗ ਲਵਾਂ ਮੈਂ ਗਲਤ ਹਾਂ ਤੇ ਮੇਰੀ ਸੁਦਾਈ ਵੀ ਕਰ ਦੇਣਾ ਇਹ ਬੰਦਾ ਰਹਿਤ ਬੈਗ ਤੋਂ ਵੀ ਉਦਾਸ ਹੋ ਜਾਏਗਾ ਕਿਉਂ ਜਿਸ ਲਈ ਸ਼ਿੰਗਾਰ ਕੀਤਾ ਉਹਦੀ ਝਲਕ ਨਹੀਂ ਮਿਲੀ 5-7 ਸਾਲ ਹੋ ਗਏ ਨੇ 10 ਸਾਲ ਹੋ ਗਏ ਨੇ ਕਿ ਕੋਈ ਸੋਚਣ ਵਾਲਾ ਬੰਦਾ ਕਾਇਤੇ ਸ਼ਬਦ ਨੇ ਝੋਟ ਕੀਤੀ ਸੋਚਦਾ ਨਾ ਤੇ ਝੋਟ ਲਗਣੀ ਨਹੀਂ ਸੀ ਝੋਟ ਤੇ ਸਿਆਣੇ ਨੂੰ ਲੱਗੇ ਲਾਜ ਆਵੇ ਨਦੇਖ ਸਦੀ ਖੁਦਕੁਸ਼ੀ ਸਿਆਣੇ ਬੰਦੇ ਕਰਦੇ ਨਾ ਮੂਵ ਨਹੀਂ ਕਰਦੇ ਓਕੇ ਨਾ ਪਰ ਆਪਣੇ ਆਪ ਨੂੰ ਬੁਲਾਉਣ ਦੀ ਵੀ ਕੋਸ਼ਿਸ਼ ਹੋਈ ਕਰਦੇ ਨੇ ਜੋ ਬਹੁਤਾ ਸੋਚਦੇ ਨੇ ਤੇ ਬਹੁਤੇ ਸੋਚਣ ਕਰਕੇ ਗਮਗੀਨ ਹੋ ਜਾਂਦੇ ਨੇ ਆਪਣੇ ਆਪ ਦੇ ਨਾਲ ਬੈਠਣਾ ਬੜਾ ਔਖਾ ਹੋ ਜਾਂਦਾ ਹੈ ਆਪਣੇ ਆਪ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ। ਮਨੁੱਖ ਇਕੱਤਰ ਨਾਲ ਬੈਠ ਸਕਦਾ ਹੈ ਮਿੱਤਰ ਨਾਲ ਬੈਠ ਸਕਦਾ ਹੈ ਪਤਨੀ ਨਾਲ ਬੈਠ ਸਕਦਾ ਹੈ ਪਤੀ ਨਾਲ ਬੈਠ ਸਕਦਾ ਹੈ। ਕੋਈ ਕਿਤਾਬ ਚਾਹੀਦੀ ਹੈ ਟੀਵੀ ਨਾਲ ਬੈਠ ਸਕਦਾ ਹੈ ਰੇਡੀਓ ਨਾਲ ਬੈਠ ਸਕਦਾ ਹੈ ਮਨੁੱਖ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ। ਕੋਈ ਵੀ ਨਹੀਂ ਬੈਠ ਸਕਦਾ। ਜਿਵੇਂ ਜਿ세 ਆਪਣੇ ਆਪ ਦੇ ਨਾਲ ਬੈਠਦਾ ਸਿਵਾਏ ਬੇਚੈਨੀ ਤੋਂ ਹੋਰ ਕੁਝ ਵੀ ਨਹੀਂ। ਹਰ ਮਨੁ ਕੋ ਦੌੜ ਰਿਹਾ ਕਿਥੋਂ ਆਪਣੇ ਆਪ ਤੋਂ ਵੱਜੋ ਆਪਣੇ ਆਪ ਤੋਂ ਵੱਜੋ ਦੂਸਰੇ ਕੋਲ ਬੈਠੋ ਪਰ ਕੌਣ ਦੱਸੇ ਦੂਸਰੇ ਕੋਲ ਵੀ ਇਹੀ ਸਿਆਪੇ ਨੇ ਇਹ ਹੀ ਕੁਛ ਹੈ ਦੂਸਰਾ ਵੀ ਇਹੀ ਕੁਛ ਕਿਸ 'ਤੇ ਖੋਲੋਂ ਗੰਠੜੀ ਦੁਖੀ ਭਰਾ ਆਇਆ ਮਹਾਰਾਜ ਕਹਿੰਦੇ ਮੈਂ ਗੰਢ ਦੇ ਅੱਗੋਂ ਖੋਲਣਾ ਚਾਹੇ ਤੇ ਉਹ ਖੁੱਲ ਲੱਗਦਾ ਉਹ ਪਹਿਲੇ ਹੀ ਖੋਲ ਕੇ ਰੱਖ ਦੇਂਦਾ ਮੈਂ ਇੱਕ ਦੁਖ ਦੀ ਗੱਲ ਕਰਦਾ ਉਹ ਦਸ ਦੁਖ ਦੀ ਗੱਲ ਕਰਦਾ ਬਸ ਦੋ ਦੁਖੀ ਬੈਠ ਕੇ ਆਪਣੇ ਦੁੱਖ ਨੂੰ ਬੁਲਾ ਸਕਦੇ ਨੇ ਮਿਟਦਾ ਕੋਈ ਨਹੀਂ ਇਹ ਵੀ ਮੈਰਜ ਕਰਦੇ ਵਕਤੀ ਤੌਰ ਤੇ ਬੁਲਾਉਣ ਦਾ ਇੱਕ ਰੰਗ ਹੁੰਦਾ ਹੈ ਇਸ ਵਾਸਤੇ ਕਹਿੰਦੇ ਨੇ ਇਕੱਲਾ ਤੇ ਰੱਬ ਵੀ ਨਾ ਹੋਵੇ ਇਕੱਲ ਅਖਰ ਦੀ ਹੈ ਤੇ ਜਿਹਨੂੰ ਇਕੱਲ ਅਖਰ ਦੀ ਗੱਲ ਸਪਸ਼ਟ ਹੋ ਗਈ ਆਪਣੇ ਆਪ ਦੇ ਨਾਲ ਨਹੀਂ ਰਹਿ ਸਕਦਾ ਔਰ ਕਿਉਂ ਨਹੀਂ ਰਹਿ ਸਕਦਾ ਇਹਦੇ ਕੋਲ ਕੁਝ ਵੀ ਨਹੀਂ ਹੈ ਤਾਂ ਹੀ ਨਹੀਂ ਰਹਿ ਸਕਦਾ ਜੋ ਆਪਣੇ ਆਪ ਦੇ ਨਾਲ ਰਹਿ ਸਕਦਾ ਹੈ ਬੜਾ ਮਹਾਨ ਮਨੁੱਖ ਹੈ ਬਹੁਤ ਵੱਡਾ ਮਨੁੱਖ ਦੇ ਵੀ ਮਰਸ ਉਹ ਦੇ ਕੋਲ ਕੁਛ ਹੈ ਰਿਸ਼ੀ ਯਾਗਵਲਗ ਗੰਗਾ ਦੇ ਤੱਟ ਤੇ ਬੈਠਾ ਸੀ ਉਸ ਦੇ ਮਿੱਤਰ ਨੇ ਦੇਖਿਆ ਕੱਲਾ ਬੈਠਾ ਹੈ ਰਿਸ਼ੀ ਚਲੋ ਚੱਲ ਕੇ ਸਾਥ ਦੇ ਲਈਏ ਜਾ ਕੇ ਕੋਲ ਬੈਠਿਆ ਤੇ ਆਖਿਆ ਸੰਤ ਜੀ ਤੁਸੀਂ ਕੱਲੇ ਬੈਠੇ ਸੀ ਨਾ ਤੇ ਮੈਂ ਤੁਹਾਡਾ ਸਾਥ ਦੇਣ ਲਈ ਆ ਗਿਆ ਯਾਗਵਲਗ ਕਹਿਣ ਲੱਗਾ ਤੈਨੂੰ ਕਿਸ ਨੇ ਕਹਿ ਦਿੱਤਾ ਮੈਂ ਕੱਲਾ ਬੈਠਾ ਸੀ ਮੈਂ ਤੇ ਆਪਣੇ ਨਾਲ ਜੁੜਿਆ ਹੋਇਆ ਸੀ ਉਹ ਕੋਟੋਂ ਆਇਆ ਮੈਨੂੰ ਕੱਲਾ ਕਰ ਦਿੱਤਾ। ਮੈਨੂੰ ਆਪਣੇ ਨਾਲੋਂ ਤੋੜ ਦਿੱਤਾ। ਮੇਰੇ ਜਿਹ ਰਹਿਮਾ ਤਰਸ ਕਰ ਮੈਨੂੰ ਆਪਣੇ ਆਪ ਦੇ ਨਾਲ ਬੈਠਣ ਦੇ। ਇੱਕ ਇਹ ਵੀ ਗੰਗ ਹੈ। ਇੱਕ ਇਹ ਵੀ ਤਰੀਕਾ ਹੈ। ਵਰਨਾ ਇਕੱਲੇਪਨ ਨੂੰ ਆਮ ਦੁਨੀਆ ਤੇ ਸਜ਼ਾ ਮੰਨਦੀ ਏ। ਪਤਾ ਜੇਲ੍ਹ ਦੇ ਜਿਸ ਨੂੰ ਸਭ ਤੋਂ ਕਰੜੀ ਸਜ਼ਾ ਦੇਣੀ ਹੋਵੇ। ਉਹਨੂੰ ਕੱਲਾ ਰੱਖਦੇ ਨੇ ਤਨਹਾ। ਤੇ ਆਪੇ ਠੀਕ ਹੋ ਜਾਏਗਾ। ਇਹਨੂੰ 5-7 ਦਿਨ ਕੱਲੇ ਰੱਖ। ਤਨ ਹਾਈ ਸਜ਼ਾ ਹੈ ਕਿਸ ਲਈ ਜਿਹਦੇ ਕੋਲ ਕੁਝ ਵੀ ਨਹੀਂ ਹੈ ਨਾ ਕੋਈ ਉਮੰਗ ਨਾ ਕੋਈ ਤਰੰਗ ਨਾ ਕੋਈ ਖੇੜਾ ਨਾ ਕੋਈ ਖੁਸ਼ੀ ਨਾ ਅੰਦਰ ਹੁਲਾਸ ਕਿਸ ਤਰ੍ਹਾਂ ਆਪਣੇ ਆਪ ਦੇ ਨਾਲ ਬੈਠੇ ਕਿਉਂਕਿ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦੇ ਸਿਵਾਏ ਦੁੱਖਾਂ ਤੋਂ ਰਹਿ ਕੇ ਹਰ ਮਨੁੱਖ ਦੁੱਖਾਂ ਦੀ ਮੰਡ ਹੈ ਹਰ ਮਨੁੱਖ ਦੁੱਖਾਂ ਦੀ ਗੱਠੜੀ ਚੁਪੀ ਦਿਲ ਦਾ ਹੈ ਹਰ ਮਨੁੱਖ ਦੇ ਕੋਲ ਹੋ ਕੇ ਹੀ ਹੋ ਕੇ ਨੇ ਬਾਕੀ ਤੁਸੀਂ ਥੋੜਾ ਜਿਹਾ ਮੌਕਾ ਦੇ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਦੇਖੋ ਕਿਤਨੇ ਸੌ ਦੁੱਖ ਸੁਣਾਉਂਦਾ ਹੈ ਇਹ ਗੰਡ ਖੋਲਣੀ ਅਗਲੇ ਦਿਖੀਏ ਬਸ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਬਾਕੀ ਉਹ ਸੁਣਾਉਂਦਾ ਰਹੇਗਾ ਮਸ਼ੀਨ ਦੀ ਤਰ੍ਹਾਂ ਚੱਲਦਾ ਰਹੇਗਾ ਸੁਣਦੇ ਜਾਣਾ ਸਭ ਕੁਝ ਸੁਣਾਈ ਦੇਵੇ ਚੁੱਪੀ ਨਹੀਂ ਕਰੇਗਾ ਪਰ ਮੇਰੀ ਕੋਸ਼ਿਸ਼ ਇਹ ਹੀ ਹੁੰਦੀ ਹੈ ਜੇ ਕਹਿੰਦੇ ਜਾਣਾ ਔਖੇ ਨਾ ਹੋਣਾ ਕਿ ਕਿਸੇ ਦੇ ਸਾਹਮਣੇ ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰੀ ਇਹ ਨਹੀਂ ਗੰਡ ਖੋਲ ਹੀ ਨਹੀਂ ਕਿਦਰ ਖੈਰ ਕੋਈ ਕਿ ਹਕੀਕਤ ਬਹੁਤ ਵੱਡੀ ਸਚਾਈ ਇਹ ਹੈ ਕਿ ਮਨੁੱਖ ਨੂੰ ਆਪਣੇ ਦੁੱਖ ਸੁਣਾਉਣ ਦਾ ਵੀ ਸ਼ੌਕ ਹੁੰਦਾ ਹੈ ਰਸ ਆਉਂਦਾ ਉਸ ਬੜਾ ਸਵਾਦ ਆਉਂਦਾ ਹੈ ਇਸ ਤਰ੍ਹਾਂ ਦੀ ਇੱਕ ਆਦਤ ਵੀ ਬਣ ਜਾਂਦੀ ਹੈ ਔਰ ਐਸੀ ਆਦਤ ਮਨੁੱਖ ਨੂੰ ਇਤਨਾ ਵਿਗਾੜ ਦਿੰਦੀ ਹੈ ਕਿ ਕਿਧਰੇ ਕਿਧਰੇ ਫਿਰ ਸੁੱਖ ਨੂੰ ਵੀ ਦੁੱਖ ਦੇ ਚ ਬਦਲਦਾ ਹੈ ਇਹ ਵੀ ਮੈਂ ਅਸਤ ਕਰ ਤੁਸੀਂ ਆਖੋਗੇ ਸੁੱਖ ਨੂੰ ਦੁੱਖ ਦੇ ਚ ਬਦਲਦਾ ਹਾਂ ਮੈਂ ਪ੍ਰਤੱਖ ਰੂਪ ਵਿੱਚ ਦੇਖਿਆ ਬੰਬਈ ਤੋਂ ਮੈਂ ਇੰਦੌਰ ਜਾਣਾ ਸੀ ਦਾਦਰ ਸਿੰਘ ਸਵਾਰ ਦੇ ਇੱਕ ਇੰਦੌਰ ਦੇ ਸੱਜਣ ਮਿਲ ਗਿਆ ਉਹਨੇ ਕਿਹਾ ਗੈਨੇ ਜੀ ਅਸੀਂ ਬਗ ਰੋਡ ਜਾ ਰਹੇ ਹਾਂ ਸੜੀ ਕਾਰ ਅਸੀਂ ਤੇ ਨਾਗਵੀਂ ਡਰਾਈਵਰਾਂ ਜਿਪਤੀ ਪਤਨੀ ਤੇ ਕੁਸੀ ਨਾਲ ਚੱਲੋ ਸੱਜਣ ਰਸਤਾ ਚੰਗਾ ਪਾਸ ਹੋਵੇਗਾ ਪੱਲਾ ਬਾਤਾਂ ਕਰਦੇ ਜਾਵਾਂਗੇ ਮੈਨੂੰ ਕਹਿਣ ਲੱਗਾ ਰਸਤੇ 'ਚ بڑے ਪਹਾੜ ਪੈਂਦੇ ਨੇ ਹਰਿਆਵਲ ਬੜੀ ਸਾਗਵਾਨ ਦਾ ਬੜਾ ਜੰਗਲਾਤ ਆਏਗਾ ਮੈਨੂੰ ਪਤਾ ਤੇ ਮੈਨੂੰ ਵੀ ਹੈ ਪਰ ਚਲੋ ਜਿਸ ਤੁਸੀਂ ਕਹਿੰਦੇ ਉਸ ਤਰ੍ਹਾਂ ਬਣਾ ਲੈਂਦੇ ਆ ਭਰਾ ਉਸ ਦਿਨ ਦਾ ਮੇਰਾ ਤਲਖ ਤਜਰਬਾ ਜਿਵੇਂ ਬੰਬੇ ਸ਼ਹਿਰ ਤੋਂ ਗੱਡੀ ਬਾਹਰ ਨਿਕਲੀ ਉਹਨੇ ਹੋਕੇ ਹੀ ਕਰਨੇ ਸ਼ੁਰੂ ਕੀਤੇ ਉਹ ਅੱਗੇ ਮੈਂ ਡਰਾਈਵਰ ਦੇ ਨਾਲ ਫਰੰਟ ਸੀਟ ਤੇ ਬੈਠਾ ਪਿੱਛੇ ਦੋਵੇਂ ਪਤੀ ਪਤਨੀ ਬੈਠੇ ਮੈਂ ਹੈਰਾਨ ਹੋਏ ਕਿ ਓਕੇ ਇਹ ਤੇ ਜਲਾ ਕੇ ਰੱਖ ਦੇਗਾ ਇਹਂ ਦੌਰ ਤੱਕ ਪਹੁੰਚਦੇ ਆਪਾਂ ਸੀ ਕਿ بیچੈਂ ਬੰਦੇ ਕੋਲ ਬੈਠੋ ਉਹਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਇੱਕ ਆਨੰਦ ਪ੍ਰਸੰਚਿਤ ਮਨੁੱਖ ਕੋਲ ਬੈਠੋ ਉਸ ਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਨੇ ਤੇ ਉਤੇ ਬੜਾ ਬੇਚੈਨ ਬੰਦਾ ਇਸ ਤਰ੍ਹਾਂ ਹੀ ਓਕੇ ਪਰਦਾ ਇਹਂ ਦੌਰ ਤੱਕ ਗਿਆ ਕਿ ਤੇ ਸਾਰੀ ਕਾਰ ਨੂੰ ਹੀ ਕੋਕੇ ਰੱਖਦੇ ਨਾਹੋ ਕੇ ਇਨੀ ਸੜਨ ਇਤਨੀ ਜਲਣ ਮੇਰੇ ਕੋਲ ਰਹਾ ਨਹੀਂ ਗਿਆ ਜੈਸੇ ਜਲਗਾਉਂ ਦੇ ਨੇੜੇ ਪਹੁੰਚੇ ਤੇ ਮੈਂ ਕੁਛਲੇਮਤ ਸਰਦਾਰ ਜੀ ਗੱਲ ਕੀ ਹੈ ਮੈਂ ਕਮਲੋਂ ਫਾੜੀ ਪ੍ਰਾਈਵੇਟ ਜ਼ਿੰਦਗੀ ਤੇ ਮਦਾਫਤ ਕਰਨੀ ਨਹੀਂ ਚਾਹੀਦੀ ਪਰ ਤੁਸੀਂ ਇਸ ਤਰ੍ਹਾਂ ਦੇ ਹੌਕੇ ਭਰਦੇ ਆ ਰਹੇ ਹੋ ਮੈਂ ਬੇਚੈਨ ਹੋ ਗਿਆ ਔਰ ਮੈਂ ਸੋਚੀ ਪਏ ਗਿਆ ਕਿ ਮੈਂ ਇਹ ਸਫਰ ਕਿਉਂ ਚੁਣ ਲਿਆ ਥੋੜੇ ਨਾਲ ਗੱਲ ਕੀ ਗਏ ਪਤਾ ਮੈਨੂੰ ਕੀ ਆਖਣ ਲੱਗੇ ਜੈਨੇ ਜੀ ਇੱਕ ਕੋਈ ਦਿਨ ਦੇਛੇ ਲੱਗਦਾ ਘਾਟਾ ਪੈ ਗਿਆ ਤੇ ਕੋਈ ਨਹੀਂ ਕੱਲ ਉਹ ਕੱਲ ਦਾ ਮੈਂ ਬੜਾ ਬੇਚੈ ਬਹੁਤ ਪਰੇਸ਼ਾਨ ਪਤਨੀ ਬੋਲ ਪਈ ਕਹਿੰਦੀ ਗਿਆਨੀ ਜੀ ਇਹ ਗੱਲ ਨਹੀਂ ਹੈ ਇਹ ਗਲਤ ਕਹਿੰਦੇ ਨੇ ਔਰ ਉਹਨਾਂ ਨੂੰ ਸਮਝਾਣ ਲੱਗੇ ਕਮ ਸੇ ਕਮ ਗਿਆਨੀ ਉਹਨਾਂ ਦੇ ਨਾਲ ਤੇ ਝੂਠ ਨਾ ਬੋਲੇ ਉਹ ਕਹਿਣ ਲੱਗੇ ਨਾਲ 4 ਲੱਖ ਦਾ ਨਫਾ ਹੋਇਆ ਪਰ ਇਹਨਾਂ ਨੇ ਮਿਥਿਆ ਸੀ ਕਿ 10 ਲੱਖ ਮਿਲੇਗਾ ਤਾਂ ਰਸਤੇ ਮਿਲੇ ਜਾਂ ਨਹੀਂ ਮਿਲੇ ਆ 4 ਹੈ ਤਾਂ ਉਹਨ ਕੱਲ ਦਾ ਕਹੀ ਜਾਂਦੇ ਨੇ 6 ਲੱਖ ਦਾ ਘਾਟਾ ਫੈਜ ਗਿਆ 6 ਲੱਖ ਦਾ ਘਾਟਾ ਨਾ ਆਪ ਆਰਾਮ ਕਰ ਦੇ ਨਾ ਕਿਸੇ ਹੋਰ ਰੋਈ ਜਾਂਦੇ ਦੁਖੀ ਮੈਂ ਕਹਾਂ ਠੀਕ ਹੈ ਦੁੱਖ ਦੁੱਖ ਪ੍ਰਤੀਤ ਹੋਵੇ ਇਸ ਤਰ੍ਹਾਂ ਦੇ ਲੋਕ ਤਾਂ ਹੈ ਨਾ ਪਰ ਕਈ ਨਫੇ ਨੂੰ ਵੀ ਨੁਕਸਾਨ ਦੇ ਵਿੱਚ ਬਦਲਦੇ ਨੇ ਕਈ ਸੁੱਖਾਂ ਨੂੰ ਵੀ ਦੁੱਖ ਦੇ ਵਿੱਚ ਬਦਲਦੇ ਨੇ ਜੀਵਣਾ ਨਹੀਂ ਆਉਂਦਾ ਬਹੁਤ ਸਾਰੇ ਲੋਕ ਤੇ ਐਸੇ ਨੇ ਸੁੱਖ ਨੂੰ ਹੀ ਦੁੱਖ ਦੇ ਵਿੱਚ ਬਦਲਦੇ ਨੇ ਨਫਿਆਂ ਨੂੰ ਵੀ ਨੁਕਸਾਨ ਦੇ ਜੋ ਹੈ ਬਦਲ ਕੇ ਰੱਖ ਲੈਂਦੇ ਨੇ ਜੀਵਣਾ ਆਪਣਾ ਵੀ ਮਾਲ ਕਰਦੇ ਨੇ ਦੂਜਿਆਂ ਦਾ ਵੀ ਆਦਤ ਹੋ ਜਾਂਦੀ ਹੈ ਔਰ ਫਿਰ ਹੋ ਕੇ ਹੀ ਹੋ ਕੇ ਤੇ ਪੁੱਛੋ ਤੇ ਫਿਰ ਦੁੱਖਾਂ ਦੀ ਪੰਨ ਖੋਲ ਕੇ ਜੋ ਹੈ ਰਖਣ ਵਿਸਤਾਰ ਸਹਿਤ ਜੋ ਹੈ ਬਿਆਨ ਕਰਨਗੇ। ਤੋਂ ਖੈਰ ਮਨੁੱਖ ਦਾ ਆਪਣੇ ਆਪ ਦੇ ਨਾਲ ਜੀਵਣਾ ਬੜਾ ਔਖਾ ਹੈ। ਕੋਲਣ ਦੀ ਕੋਸ਼ਿਸ਼ ਇੱਥੋਂ ਜੋ ਹੈ سلسلہ ਅਰੰਭ ਹੁੰਦਾ। ਤੋਂ ਹੁਣ ਮਕਤਸਰ ਮੈਂ ਅਰਸ ਕਰਾਂ ਜੋ ਸ਼ਬਦ ਤੋਂ ਸਤਸੰਗ ਤੋਂ ਝੋਟ ਖਾ ਕੇ ਉਦਾਸ ਹੋਇਆ ਹੈ। لازمی اگر یہ سکھ ہے تو پورا ریتیا بیتیا ہوئے گا. میں بہت دو رہا ہوں اگر مسلمان ہے تو پکا شرائی ہوئے گا پکا شرائی. بھی جائے گا روزے بھی رکھے گا پنج وقت نماز بھی پڑے گا زکاة بھی دے بھی گا تلاوت بھی کرے گا سب کچھ کرے گا سنت بھی رکھے گا اور جے یہ ہندو ہے پکا کرم کانڈی گا 68 ਤੀਰਥਾਂ ਦੇ ਚੋ ਸਨੇਕ ਵੀ ਨਹੀਂ ਛੱਡਣਾ ਸਾਰਿਆਂ ਦਾ ਇਸ਼ਨਾਨ ਕਰਕੇ ਰਹਿਣਾ ਹੈ। ਇਨੇ ਮਾਗਦਾ ਵੀ ਇਸ਼ਨਾਨ ਕਰਨਾ ਹੈ, ਕੁੰਭ ਦਾ ਵੀ ਕਰਨਾ ਹੈ। ਇਨੇ ਸਵੇਰੇ ਸ਼ਾਮ ਗੀਤਾ ਦਾ ਪਾਠ ਵੀ ਕਰਨਾ ਹੈ। ਇਨੇ ਪੂਜਾ ਵੀ ਕਰਨੀ ਹੈ, ਇਨੇ ਅਰਚਾ ਵੀ ਕਰਨੀ ਹੈ, ਇਨੇ ਬੰਦਨ ਵੀ ਕਰਨਾ ਹੈ। ਇਨੇ ਤਿਲਕ ਵੀ ਪਹਿਨਣਾ ਹੈ, ਇਨੇ ਜਨੇਊ ਵੀ ਪਹਿਨਣਾ ਹੈ, ਇਨੇ ਤੋਤੀ ਵੀ ਪਹਿਨਣੀ ਹੈ। ਇਹ ਪੱਕਾ ਕਰਮ ਕਾਂਢੀ ਬਣੇਗਾ। ਇੱਕ ਪੱਕਾ ਰਿਤ ਵੇਤੀਆ ਬਣੇਗਾ। ਅਤੇ ਇੱਕ ਪੱਕਾ ਸ਼ਰਈ ਬਣੇਗਾ। ਲੇਕਿਨ ਦਿਨ ਬਹੁਤ ਹੋ ਜਾਣ ਤੇ ਬੰਦਾ ਸੋਚਣ ਸਮਝਣ ਵਾਲਾ ਹੋਵੇ। ਦਿਮਾਗੀ ਤਲ ਤੇ ਜੀਣ ਵਾਲਾ ਹੋਵੇ। ਸ਼ਬਦ ਚੋਟ ਕਰ ਗਿਆ ਸੀ, satsang ਚੋਟ ਕਰ ਗਿਆ, ਉਦਾਸ ਹੋਇਆ ਹੈ। ਯਕੀਨ ਜਾਨੋ ਉਹ ਇਸ ਨੂੰ ਇੱਕ ਹੋਰ ਚੋਟ ਲੱਗੇਗੀ। ਜਿਸ ਲਈ ਇਹ ਸਾਰਾ ਸ਼ਿੰਗਾਰ ਉਸ ਦਾ ਤੇ ਕੋਈ ਪਤਾ ਨਹੀਂ। ਹੋਤੇ ਹੈ। ਇਸ਼ਾਰਾ ਤੋਂ ਉਦਾਸ ਹੋ ਜਾਏਗਾ ਉਸ ਤਾ ਕੀ ਮਾ ਕਿ ਕਰਮ ਕਾਣ ਤੋਂ ਉਦਾਸ ਹੋ ਜਾਏ ਇਸ਼ਾਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੜਾ ਸੋਹਣਾ ਕੀਤਾ ਭਈ ਨਿਰਾਸੀ ਬਹੁਤ ਦਿਨ ਲਾਗੇ ਦੇਸ਼ ਦੇ ਸੰਤਰ ਮੈਂ ਸਗਲੇ ਚਾਹ ਗਏ ਬੜੇ ਡੇਰਿਆਂ ਚ ਗਏ ਬੜੀ ਤੀਰਥ ਯਾਤਰਾ ਕੀਤੀ ਹੈ ਬੜੇ ਸਾਧੂ ਸੰਤਾਂ ਕੋਲ ਗਿਆ ਬੜਾ ਸਦ ਸੰਗ ਕੀਤਾ ਹੈ ਦਿਨ ਬਹੁਤ ਲੰਘ ਗਏ ਨੇ ਮੁੱਦਤ ਬਹੁਤ ਹੋ ਗਈ ਹੈ ਪ੍ਰਾਪਤ ਕੁਛ ਨਹੀਂ ਹੋਇਆ ਨਿਰਾਸ਼ਾ ਬਈ ਨਿਰਾਸ਼ੀ ਐਸਾ ਹੁੰਦਾ ਹੈ ਕੋਈ ਮਨੁੱਖ ਪੁੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਮਿੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਪਤਨੀ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਪਤੀ ਤੋਂ ਨਿਰਾਸ਼ ਹੋ ਜਾਂਦੀ ਹੈ ਐਸਾ ਹੁੰਦਾ ਹੈ ਜਗਤ ਵਿੱਚ ਕੋਈ ਮਾਂ ਬਾਪ ਤੋਂ ਨਿਰਾਸ਼ ਹੋ ਜਾਂਦਾ ਹੈ ਔਰ ਕੋਈ ਬੱਚਿਆਂ ਤੋਂ ਨਿਰਾਸ਼ ਹੋ ਜਾਂਦਾ ਇਹਨਾਂ ਤੋਂ ਮੈਨੂੰ ਕੀ ਸੁੱਖ ਮਿਲਣਾ ਐ ਐਸਾ ਵੀ ਹੁੰਦਾ ਕੋਈ ਗੁਰੂ ਤੋਂ ਨਿਰਾਸ਼ ਹੋ ਜਾਂਦਾ ਹੈ ਪ੍ਰਮਾਤਮਾ ਤੋਂ ਨਿਰਾਸ਼ ਹੋ ਜਾਂਦਾ ਪਤਾ ਨਹੀਂ ਹੈ ਵੀ ਸਹੀ ਕਿ ਨਹੀਂ ਔਰ ਉਸ ਦੇ ਮਿਲਣ ਨਾਲ ਕੀ ਮਿਲ ਜਾਣਾ ਹੈ ਗੁਰੂ ਤੋਂ ਨਿਰਾਸ਼ ਪ੍ਰਮਾਤਮਾ ਤੋਂ ਨਿਰਾਸ਼ ਔਰ ਪੱਕੇ ਨਿਰਾਸ਼ ਬਿਰਤੀ ਦੇ ਉਹ ਮਿਲਣਗੇ ਤੁਹਾਨੂੰ ਜੋ بڑے ਚਾਅ ਮਲਾਰ ਨਾਲ ਇਸ ਮਾਲਕ ਤੇ ਚਲੇ ਤੇਦੀ ਮਰਸਾ ਦੂਸਰੇ ਦੀ ਗੱਲ ਨੇ ਦੂਸਰਾ ਇਤਨਾ ਉਦਾਸ ਨਹੀਂ ਹੋਏਗਾ ਦੂਸਰੇ ਤੇ ਸਮਾਰਕ ਦਾ ਜੇ ਪਾਂਦੀ ਨਹੀਂ ਉਦਾਸ ਹੋਏਗਾ ਬਈ ਨਿਰਾਸ਼ੀ ਬਹੁਤ ਦਿਨ ਲਾਗੇ ਅਗਰ ਇਹ ਉਦਾਸ ਹੋਇਆ ਇਸ ਰਹਿਤ ਬੈਦ ਦਾ ਸ਼ਰਾ ਦਾ ਇਸ ਕਰਮ ਕਾਂ ਦਾ ਕੋਈ ਸਹੀ ਇਸਤੇਮਾਲ ਕਰੇ ਅਗੰਮੀ ਦੁਨੀਆ ਦੀ ਤਲਾਸ਼ ਕਰੇਗਾ ਪਰਮ ਪ੍ਰਕਾਸ਼ ਦੀ ਖੋਜ ਕਰੇਗਾ ਸਿਰਫ ਇਸ ਦੇਚ ਨਹੀਂ ਜੀਵੇਗਾ ਇਹ ਵੀ ਮੈਂ ਉਸ ਵਰ ਦੇ ਜਿਨ੍ਹਾਂ ਦੀ ਜ਼ਿੰਦਗੀ ਦਾ ਮਕਸਦ ਮੰਜ਼ਿਲ ਸਿਰਫ ਕਰਮकांड ਹੋ ਜਾਂਦਾ ਹੈ ਸਿਰਫ ਸ਼ਰਾ ਹੋ ਜਾਂਦੀ ਹੈ ਉਹ ਜਿਤਨੇ ਕਠੋਰ ਹੁੰਦੇ ਨੇ ਰੂਹੇ ਜ਼ਮੀਨ ਦੇ ਤੇ ਇਤਨਾ ਸਖਤ ਕਠੋਰ ਹੋਰ ਕੋਈ ਵੀ ਨਹੀਂ ਹੋ ਸਕਦਾ ਇਹ ਵੀ ਮੈਂ ਉਸ ਵਰ ਦੇਗਾ ਉਹ ਜਿਤਨੇ ਕਠੋਰ ਹੋ ਜਾਣਾ ਉਹ ਜਿਤਨੇ ਜ਼ਾਲਮ ਹੋ ਜਾਣਾ ਜੋ ਜਿਤਨੇ ਸਖਤ ਦਿਲ ਦੇ ਹੋ ਜਾਣਗੇ ਇੱਕ ਉਦਾਹਰਣ ਤਵਾਰੀਖੀ ਮੈਂ ਤੁਹਾਡੇ ਸਾਹਮਣੇ ਰੱਖਾਂ ਗੱਲ ਸਪਸ਼ਟ ਹੋ ਜਾਏਗੀ ਸੂਬਾ ਸਰਹੰਦੀ ਕਚੇਰੀ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 마ਸੂਮ लाडले ਪੇਸ਼ ਕੀਤੇ ਗਏ ਜਿਨ੍ਹਾਂ ਨੂੰ ਪਹਿਲੇ ਬੁਰਜ ਦੇਚ ਰੱਖਿਆ ਗਿਆ ਠੰਡੇ ਬੁਰਜ ਦੇ ਇਸ ਅਜੂ ਪੇਸ਼ ਕੀਤੇ ਗਏ ਕਚੇਰੀ ਦੇ ਸੂਬਾ ਸਰੰਦ ਕਹਿੰਦਾ ਇਹ 마ਸੂਮ ਅਸਤੇ ਛੋਟੇ ਨਗੋ ਇਹਦਾ ਮਤਲਬ ਉਹਨੂੰ ਮਗਲਤਾ ਸੀ ਉਹਨੇ ਨਹੀਂ ਦੇਖੇ ਸੀ ਕੀ 마ਸੂਮ ਅਸਤੇ ਇਹ ਬਹੁਤ ਛੋਟੇ ਇਹ ਬਿਲਕੁਲ ਬੱਚੇ ਨੇ ਇਹਦਾ ਮਤਲਬ ਹੈ ਉਹਦੇ ਦਿਲ ਦੇ ਕਿਸੇ ਕੋਨੇ ਵਿੱਚ ਗਾਇਆ ਪੈਦਾ ਹੋਏ ਕਿ ਬਹੁਤ ਛੋਟੇ 마ਸੂਮ ਨੇ ਇਹ 마ਸੂਮ ਅਸਤੇ ਇਸੇ ਸਭਾ ਵਿੱਚ ਇੱਕ ਕਾਜ਼ੀ ਬੈਠਾ ਹੈ। ਇਸੇ ਸਭਾ ਵਿੱਚ دیਵਾਨ ਸੁਚਾ ਅਰੰਗ ਵੀ ਬੈਠਾ ਹੈ। ਨਵਾਬ ਮਲੇਰ ਕੋਟਲਾ ਵੀ ਬੈਠਾ ਹੈ। ਹਾਲੇ ਦੁਆਲੇ ਦੇ ਹੋਰ ਨਵਾਬ ਤੇ ਜਾਗੀਰਦਾਰ ਵੀ ਬੈਠੇ ਨੇ। ਕੁੱਲ ਮਿਲਾ ਕੇ 17 ਬੰਦੇ ਨੇ ਜਿਨ੍ਹਾਂ ਨੇ ਫੈਸਲਾ ਕਰਨਾ ਹੈ ਇਹਨਾਂ 마ਸੂਮ ਬੱਚਿਆਂ ਬਾਰੇ। ਔਰ ਫੈਸਲੇ ਤੇ ਮੋਹਰ ਲਾਣੀ ਹੈ ਨਵਾਬ ਸੂਬਾ ਸਰਹੰਗ ਵਜੀਦ ਖਾਨ। ਮੁਖੀ ਉਹ ਹੈ। ਪਰ ਇਸ ਮੁਖੀ ਦੇ ਮੂੰਹੋਂ ਬੱਚਿਆਂ ਨੂੰ ਵੇਖਦੇ ਹੀ ਬੋਲ ਨਿਕਲ ਗਏ ਮਾਸੂਮ ਅਸ ਇਤੇ ਛੋਟੇ ਬਹੁਤ ਮਾਸੂਮ ਦੀਵਾਨ ਸੁਚਾਨੰਦ ਕਹਿੰਦਾ ਇ ਫਰਜ਼ੰਦੇ ਮਾਰਸ ਇਹ ਮਾਸੂਮ ਨਹੀਂ ਇਹ ਸੱਤ ਦੇ ਬੱਚੇ ਦੀਵਾਨ ਸੁਚਾਨੰਦ ਇ ਫਰਜ਼ੰਦੇ ਮਾਰਸ ਮਾਰ ਕੈਨਨ ਸੱਤ ਪਰਸ਼ੀਨ ਦੇਚ ਅਰਬੀ ਵਿੱਚ ਪਸ਼ਟੋ ਦੇਚ ਸੱਪ ਨੂੰ ਕਹਿੰਦੇ ਨੇ ਮਾਰ ਇਹ ਫਰਜ਼ੰਦੇ ਮਾਰਸ ਫਰਜ਼ੰਦ ਕਹਿੰਦੇ ਨੇ ਬੱਚੇ ਤੋਂ ਇਹ ਸੱਪ ਦੇ ਬੱਚੇ ਕਿ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅਜੇ ਹੀ ਕੁਚਲ ਦੇਣਾ ਚਾਹੀਦਾ ਮਾਰ ਇਹ ਫਰਜ਼ੰਦੇ ਮਾਰਸ ਇਹ ਬੋਲ دیਵਾਨ ਸੁਚਾਨੰਦ ਦੇ ਵਕਤ ਪਾ ਕੇ ਕਲਗੀਧਰ ਦੇ ਕੰਨਾਂ ਤੱਕ ਵੀ ਪਹੁੰਚੇ ਸਨ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਤੋਂ ਪਹਿਲੇ ਮਾਰ ਆ ਗਿਆ ਗਿਆ ਸਫਾ ਕਿ ਇਹ ਫਰਜ਼ੰਦੇ ਮਾਰ ਉਸ ਜ਼ਫਰਨਾਮਾ ਜਿਹੜਾ ਲਿਖਿਆ ਹੈ ਉਹਦੇ ਸਤਿਗੁਰ ਨੇ ਕਬੂਲ ਵੀ ਕੀਤਾ ਹੈ ਕੋਈ ਠੀਕ ਐਸੀ ਮਾਰੀ ਅਸੀਂ ਸਭ ਵੀ ਹਾਂ ਪਰ ਜ਼ਾਲਮ ਲਈ ਤੁਸ਼ਟ ਲਈ ਸਤਿਗੁਰ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਚਾਹ ਹੁਦ ਕੇ ਚੂ ਮੱਛ ਗਾਂ ਕੁਸ਼ਤਾ ਚਾਰ ਕਿ ਬਾਕੀ ਬਹਮਾਂ ਦਸ ਤੋਂ ਪੇਚੀ ਦਾ ਮਾਰ ਕੀ ਹੋਇਆ ਤੂੰ ਮੇਰੇ 4 ਬੱਚੇ ਮਾਰ ਦਿੱਤੇ ਔਰੰਗਜ਼ੇਬ ਤੇ ਚੀਦਾ ਸੱਤ ਮੌਜੂਦ ਹੈ ਪਤਾ ਨਹੀਂ ਇਸ ਤਰ੍ਹਾਂ ਦੇ ਕਿਤਨੇ ਬੱਚਿਆਂ ਨੂੰ ਜਨਮ ਦੇ ਗਏਗਾ ਸੱਤ ਤੇ ਮੌਜੂਦ ਹੈ ਕੀ ਹੋਇਆ ਤੂੰ 4 ਬੱਚੇ ਮਾਰ ਦਿੱਤੇ 4 ਸੱਤ ਦੇ ਬੱਚੇ ਮਾਰ ਦਿੱਤੇ ਸੱਤ ਮੌਜੂਦ ਹੈ ਚਾਹਾ ਸੁਧ ਕੇ ਚੋਂ ਬੱਚੇ ਗਾਂ ਕੁਸ਼ਤਾ ਚਾਰ ਕਿ ਬਾਕੀ ਬਹਮਾਂ ਦਸਤ ਪੇਚੀ ਦਾ ਮਾਰ ਪੇਚੀਦਾ ਸਭ ਜੋ ਬਚ ਗਿਆ ਕੌਣ ਕਿ ਹੰਤੂ ਸੀ ਖੁਦ ਅੰਦਾਜ਼ਾ ਲਗਾਓ ਸਤਿਗੁਰ ਕਿਸ ਨੂੰ ਕਹਿ ਰਹੇ ਨੇ ਆਪਣੇ ਆਪ ਨੂੰ ਕਹਿ ਰਹੇ ਨੇ ਆਪਣੀ ਉਮਤ ਖਾਲਸੇ ਨੂੰ ਕਹਿ ਰਹੇ ਨੇ ਕਿ ਬਾਪੇ ਬਾਮਾਨ ਦਸ ਤਾ ਪੇਚੀਦਾ ਮਾਰ ਐ ਔਰੰਗਜ਼ੇਬ ਸਭ ਮੌਜੂਦ ਹੈ ਕੀ ਹੋਇਆ ਤੂੰ ਚਾਰ ਸ਼ਬਦ ਦੇ ਬੱਚੇ ਮਾਰ ਦਿੱਤੇ ਚਾਹ ਸੁਧ ਕੇ ਚੋਂ ਬੱਚਾ ਗਾਂ ਪੁੱਛਤਾ ਚਾਰ ਇਸ ਸ੍ਰੀ ਮੁਕਵਾਤ ਪਾਤਸ਼ਾਹੀ ਦਸ ਨੇ ਜ਼ਫਰਨਾਮਾ ਜ਼ਫਰਨਾਮੇ ਦੇ ਅਰਥ ਨੇ ਜਿੱਤ ਦੀਆਂ ਚਿੱਠੀਆਂ ਚਾਹ ਸ਼ੁਦ ਕੇ ਚੂ ਮੱਛੇ ਗਾਂ ਕੋਸ਼ਤਾਚਾਰ ਕਿ ਬਾਕੇ ਬਮਾਨ ਰਸਤੇ ਪੇਚੀ ਦਾ ਮਾਰ ਜੇ ਮਰਦੀ ਕੇ ਅਖਰ ਖਮੋਸ਼ਾਂ ਕੋਨੇ ਕਿ ਆਤਿਸ਼ ਦਾ ਮਾਰਾਂ ਫਿਰੋਜ਼ਾਂ ਕੋਨੇ ਇਹ ਕੋਈ ਮਰਦਾਨਗੀ ਤੇ ਨਹੀਂ ਅਕਲਮੰਦੀ ਤੇ ਨਹੀਂ ਕਿ ਤੂੰ ਚਾਰ ਚਿੰਗਾਰੀਆਂ 부ਜਾ ਦੇਵੇਂ ਤੇ ਸ਼ੋਲਿਆਂ ਨੂੰ 扑ੜਕਾ ਦੇਵੇਂ 扑ੜਕ ਗਏ ਨੇ ਸ਼ੋਲੇ ਤੇਰੀਆਂ ਚਾਰ ਚਿੰਗਾਰੀਆਂ 부ਜਾਣ ਦੇਣਾ ਪੇਚੀਦਾ ਸਭ ਮੌਜੂਦ ਹੈ ਕੀ ਹੋਇਆ ਤੂੰ ਚਾਰ ਸਭ ਦੇ ਬੱਚੇ ਮਾਰ ਦਿੱਤੇ ਕਿ ਸਤਿਗੁਰੂ ਐਸਾ ਕਹਿੰਦੇ ਨੇ ਸੱਪ ਨੂੰ ਸੰਸਕ੍ਰਿਤ ਦੇ ਜਿ ਭੂਜੰਗ ਕਹਿੰਦੇ ਨੇ ਪਰਛੇਮ ਦੇ ਚ ਮਾਰ ਕਹਿੰਦੇ ਨੇ ਭੂਜੰਗ ਸੱਪ ਉਹ ਵਜ਼ਬਰੀ ਗੱਲ ਜਿਸ ਦਿਨ ਸਤਿਗੁਰ ਨੇ ਕਬੂਲ ਕਰ ਲਿਆ ਸੀ ਭੂਜੰਗ ਦਾ ਜ਼ਾਲਮ ਲਈ ਦੁਸ਼ਟ ਲਈ ਔਰ ਕਬੂਲ ਹਦੋਂ ਕੀਤਾ ਜਦ دیਵਾਨ ਸੁਚਾਲੰਦੀ ਜ਼ਬਾਨ ਤੋਂ ਨਿਕਲਿਆ ਇਹ ਫਰਜ਼ੰਦੇ ਮਾਰਸ ਇਹ ਸਭ ਦੇ ਬੱਚੇ ਆਰ ਫਿਰ ਤੇ ਜਿੱਧਰ ਕਿਧਰੇ ਕੋਈ ਸਿੱਖ ਆ ਰਿਹਾ ਹੋਵੇ ਜਾ ਰਿਹਾ ਹੋਵੇ ਪਤਾ ਮੁਗਲ ਕੀ ਕਹਿੰਦੇ ਸਨ ਕਿ ਮਾਰਮੇ ਰਸਤੇ ਕਿ ਮਾਰਮੇ ਆਵਦ ਇਹ ਸਭ ਜਾ ਰਿਹਾ ਹੈ ਇਹ ਸਭ ਆ ਰਿਹਾ ਕੋਈ ਸਿੱਖ ਨਹੀਂ ਕਹਿੰਦਾ ਸੀ ਮਨੁੱਖ ਵੀ ਨਹੀਂ ਕਹਦਾ ਸੀ ਕਿ ਮਾਰਮੇ ਰਸਤੇ ਕਿ ਮਾਰਮੇ ਆਵਦ ਇਹ ਸਭ ਆ ਰਿਹਾ ਹੈ ਇਹ ਸਭ ਜਾ ਰਿਹਾ ਅਲੱਦ ਐਸੇ ਹੋ ਗਏ ਸਹਿਬਾ ਨੇ ਕਿਆ ਕਬੂਲ ਹੈ ਦੁਸ਼ਟ ਲਈ ਜ਼ਾਲਮ ਲਈ ਜਾਬਰ ਲਈ ਅਸੀਂ ਜ਼ਹਿਰ ਹਾਂ ਮਜ਼ਲੂਮ ਲਈ ਅਸੀਂ ਅੰਮ੍ਰਿਤ ਔਰ ਅੱਜ ਵੀ ਸਿੱਖ ਆਪਣੇ ਬੱਚੇ ਬੱਚੀਆਂ ਦੇ ਜਦ ਨਾਮ ਰਖਾਣੇ ਨੂੰ ਤੋ ਗ੍ਰੰਥੀ ਸਿੰਘ ਅੱਜ ਅਰਦਾਸ ਕਰਦੇ ਨੇ ਇਹ ਸਤਿਗੁਰ ਸੱਚੇ ਬਾਦਸ਼ਾਹ ਆਪਨੇ ਜੋ ਭੁਜੰਗੀ ਦੀ ਦਾਤ ਬਖਸ਼ੀ ਹੈ ਤੋ ਭੁਜੰਗੀ ਨੂੰ ਨਾਮ ਬਖਸ਼ੋ ਭੁਜੰਗੀ ਤੋਂ ਮੁਰਾਦ ਕੀ ਸ਼ਬਦ ਦੇ ਬੱਚੇ ਨੂੰ ਨਾਮ ਬਖਸ਼ੋ ਭੁਜੰਗਰ ਨੂੰ ਨਾਮ ਬਖਸ਼ੋ ਸ਼ਬਦੀ ਬੱਚੀ ਨੂੰ ਨਾਮ ਬਖਸ਼ੋ ਭੁਜੰਗ ਸ਼ਬ ਭੁਜੰਗੀ ਸ਼ਬਦ ਦਾ ਬੱਚਾ ਇਹ ਕਬੂਲ ਹੋ ਗਿਆ ਇਸ ਇਹ ਸ਼ਬਦ ਕਬੂਲ ਹੋ ਗਿਆ ਪਰਵਾਹ ਨਹੀਂ ਦੁਸ਼ਟ ਲਈ ਸਫਾ ਮਜ਼ਲੂਮ ਲਈ ਅਮਰਤ ਜਪਰ ਨਾਮੈ ਜ ਸਾਰਾ ਬਲਾਸਾ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੈ ਇਹ ਬੋਲ ਕੌਣ ਬੋਲਦਾ ਦਿਮਾਨ ਸੁਚਾਨੰ ਇਹ ਫਰਜ਼ੰਦੇ ਮਾਰਸ ਇਹ ਸੱਖ ਦੇ ਬੱਚੇ ਇਹ ਸੁਚਾਨੰਦ ਕੌਣ ਹੈ ਸਵੇਰੇ ਸ਼ਾਮ ਪੱਕਾ ਨਿਯਮ ਪੂਰਵਕ ਕੀਤਾ ਰੱਖੀ ਹੈ 68 30 ਦਾ ਇਸ਼ਨਾਨ ਕਰ ਕੇ ਆਇਆ ਜਨੇ ਉਧਾਰਿਆ ਖੇਲਕ ਲਾ ਕੇ ਆਂਦਾ ਸਵੇਰੇ ਦੋ ਦੋਤੀ ਵਸਤਰ ਕਪਾਟਨ ਸਵੇਰੇ ਇਸ਼ਨਾਨ ਕਰਦਾ ਦੋਤੀ ਹੋਰ ਪਹਿਂਦਾ ਸ਼ਾਮੇ ਇਸ਼ਨਾਨ ਕਰਦਾ ਦੋਤੀ ਹੋਰ ਪਹਿਂਦਾ ਦੋਤੀਆਂ ਦੋ ਰਗ ਰੱਖੇ ਬਦਲ ਲੱਖੇ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ